ਬੇਬੇ।
ਹਾਂ ਪੁੱਤ।
ਮੈਂ ਤੈਨੂੰ ਐ ਪੁੱਛਦੀ ਸੀ, ਮੈਂ ਕਿਹਾ ਆਪਣੇ ਚਾਰ ਕਿਲੋ ਪੱਕਾ ਕਿਉਂ ਹੋ ਗਿਆ, ਵੱਡਾ ਡੱਬਾ ਭਰ ਗਿਆ, ਤੇ ਆਪਾਂ ਪੰਜੀਰੀ ਨਾਲ ਰਲਾ ਲਈਏ, ਸਿਆਲ ਸਿਆਲ ਮੌਜ ਕਰਾਂਗੇ।
ਲਾ ਲਾ ਭਾਈ, ਤੇਰੀ ਮਰਜ਼ੀ ਆ, ਮੈਂ ਤੈਨੂੰ ਕੀ ਕਹਿਣੀ ਹੈਗੀ।
ਬੇਬੇ, ਤਾਈ ਨਾ ਸਮਾਨ ਲੈ ਕੇ ਆਈ ਸੀ, ਤਾਈ ਕਹਿੰਦੀ ਮੈਂ ਤਾਂ ਆਪਣੀ ਲਿਆਈ ਆਂ ਦੁਕਾਨ ਤੋਂ, ਬਾਹਲੀ ਵਧੀਆ ਸਮਾਨ ਹੈ, ਤੇ ਤਾਈ ਨੇ ਤਾਂ ਨਾ ਚਾਰ ਕਿਲੋ ਪੱਕੀ ਪੰਜੀਰੀ ਰਲਾ ਵੀ ਲਈ, ਤੇ ਆਪਾਂ ਵੀ ਰਲਾ ਲੈਨੇ ਆ।
ਚੱਲ ਚੱਲ ਭਾਈ ਕੋਈ ਨਾ, ਫਿਰ ਤੇਰੀ ਤਾਈ ਨੇ ਲਾ ਲਈ, ਆਪਾਂ ਵੀ ਲਾ ਲੈਨੇ ਆਂਗੇ। ਤੇ ਫਿਰ ਤੂੰ ਸਮਾਨ ਭਾਈ ਆਪਣੀਆਂ ਦੁਕਾਨਾਂ ਦੇ ਤਾਂ ਕਿਹੜਾ ਸਮਾਨ ਹੈ ਹਰਪ੍ਰੀਤ, ਤੈਨੂੰ ਪਤਾ ਕਿੱਦਾਂ ਕਿੱਦੇ ਕਿੱਦਾਂ ਪਿਆ ਹੁੰਦਾ ਹੈਗਾ ਤੇ ਲੱਗਿਆ ਲੁੱਗਿਆ ਪਿਆ ਹੁੰਦਾ, ਹੌਂਕ ਆਉਂਦੀ ਹੈਗੀ। ਤੇ
ਤੇ ਲੈ ਤਾਈ ਨੇ ਤਾਂ ਲਿਆ ਕੇ ਪਾਇਆ, ਉਹਨਾਂ ਦਾ ਤਾਂ ਬਲਾ ਸੋਹਣਾ ਸਮਾਨ ਸੀ।
ਨਹੀਂ ਭਾਈ, ਕੀ ਪਤਾ ਤੇਰੀ ਤਾਈ ਮੂੰਹ ਕੀ ਪਤਾ ਕਿੱਥੋਂ ਲਿਆਈ ਆ ਕਿ ਨਾ, ਤੈਨੂੰ ਨਾ ਸੱਚੀ ਗੱਲ ਦੱਸੀ ਹੋਵੇ, ਕੀ ਪਤਾ ਮਾਨਸਾ ਤੋਂ ਲਿਆਈ ਹੋਵੇ। ਤੇ ਤੂੰ ਤਾਂ ਮਾਨਸਾ ਜਾ, ਆਪਣੀਆਂ ਕੈਂਚੀਆਂ ਨਹੀਂ ਰਮ ਦਿੱਤੇ ਵਾਲੀਆਂ।
ਲੈ ਬੇਬੇ, ਮੈਂ ਜਾਵਾਂ, ਮੈਂ ਜਾਂਦੀ ਸੋਹਣੀ ਲੱਗਦੀ ਐ, ਕਰ ਤੂੰ ਵਗ ਜਾ, ਤੂੰ ਲਿਆ ਜਾ ਕੇ।
ਨਹੀਂ ਭਾਈ, ਮੈਥੋਂ ਇਹਨਾਂ ਤੋਰਾ ਫੇਰਾ ਹਰਪ੍ਰੀਤ ਹੁੰਦਾ ਨਹੀਂ। ਤੂੰ ਤਾਂ ਮਟਿਆਰਾਂ ਦੇ ਇੱਕ ਮਿੰਟ ਚ ਲੈ ਕੇ ਮੁੜ ਆਵੇਂਗੀ। ਤੇ ਉੱਥੇ ਆਪਣੇ ਕੈਂਚੀਆਂ ਤੇ ਬੁਲਾਏ ਦੁਕਾਨਾਂ ਨੇ ਤੇ ਬਾਹਲੇ ਵਧੀਆ ਸਮਾਨ ਹੈ ਉੱਥੇ, ਕ- ਕਾਜੂ, ਬਦਾਮ, ਦਾਖਾਂ ਤੇ ਗੂੰਦ, ਕੋਈ ਮਰਜ਼ੀ ਚੀਜ਼ ਲੈ ਲਈ।
ਹਾਂ ਬੇਬੇ, ਸਮਾਨ ਤਾਂ ਸਾਰਾ ਮਿਲ ਜਾਂਦਾ ਉਹਨਾਂ ਨੂੰ, ਨਹੀਂ ਵਧੀਆ ਹੁੰਦਾ।
ਸਾਰਾ ਸਮਾਨ ਮਿਲੂਗਾ, ਨਾਲੇ ਵਧੀਆ ਹੋਊਗਾ। ਤੇ ਉੱਥੇ ਤੂੰ ਆਏ ਕਰ ਵਗ ਜਾ ਤੇ ਤੂੰ ਲੈ ਕੇ ਤੇ ਦਸ ਮਿੰਟਾਂ ਚ ਮੁੜਿਆ।
ਹਾਂ। ਫਿਰ ਬੇਬੇ ਮੈਨੂੰ ਤਾਂ ਹੁਣ ਬੱਸ ਤੇ ਜਾਣਾ ਪਊਗਾ, ਉਹ ਤਾਂ ਹੈ ਨਹੀਂ ਘਰੇ, ਉਹ ਤਾਂ ਖੇਤ ਗਿਆ ਹੋਇਆ।
ਉਹ ਤਾਂ ਹੁਣ ਖੇਤ ਗਿਆ ਭਾਈ ਮੁੰਡਾ, ਤਾਂ ਫਿਰ ਕੀ ਪਤਾ ਕਦੋਂ ਆਊਗਾ। ਤੂੰ ਬੱਸ ਤੇ ਜਾ ਤੇ ਸਮਾਨ ਲੈ ਕੇ ਆਪਦਾ ਮੁੜਿਆ।
ਹਾਂ, ਉਹ ਫਿਰ ਬੇਬੇ ਮੇਰਾ ਤਾਂ ਜਾਣ ਆਉਣੀ ਹੈ, ਦੇਖ ਕੈਂਚੀਆਂ ਤੇ ਉਤਰੀ ਜਾ ਕੇ ਤੇ ਉਹਦੀ ਸਮਾਨ ਲੈ ਕੇ ਦੂਜੀ ਬੱਸ ਚੜਿਆ ਆਉਂਗੀ।
ਹਾਂ ਬਸ ਉਹ ਦੂਜੀ ਬੱਸ ਬੱਸ ਚੜ ਜੀ ਭਾਈ, ਉਹਦੀ ਆ ਜਾਏਗੀ। ਜਾ ਕਰ ਵਗ ਜਾ।
ਚੱਲ ਬੇਬੇ, ਨੀਰੇ ਵੇਲੇ ਨੂੰ ਤਾਂ ਮੈਂ ਮੁੜੀ ਆਉਂਗੀ, ਤੇ ਐਂ ਕਰੀ ਤੂੰ ਨਾ ਲੱਕੜਾਂ ਲੁੱਕੜਾਂ ਕੱਢ ਕੇ ਰੱਖੀ ਅੰਦਰੋਂ, ਤੇ ਨਾ ਕੜਾਹੀ ਪੁੱਛਿਆ ਤਾਈ ਕੀ, ਆਪਾਂ ਅੱਜ ਹੀ ਰਲਾ ਲਾਂਗੇ।
ਹਾਂ ਚੰਗਾ ਭਾਈ, ਕੋ ਤੇਰੀ ਤਾਈ ਨੇ ਲਾਈ ਉਸ ਪਨੀਰੀ ਵਾਲੀ ਪਈ ਹੋਊਗੀ ਕੜਾਹੀ, ਤੇ ਬਸ ਆਪਾਂ ਤਾਂ ਉਹ ਚੀਰ ਲਾ ਲਾਂਗੇ।
ਹਾਂ, ਚੱਲ ਠੀਕ ਹੈ ਬੇਬੇ, ਫਿਰ ਮੈਂ ਲੈ ਕੇ ਜਾਨੀ ਆ ਕਿੱਟ ਜੀ, ਚੰਗਾ ਪੈਸੇ ਲੈ ਜਾ ਫਿਰ।
ਚੰਗਾ। ਇਹਨੂੰ ਪਤਾ ਨੀ ਕੀ ਰੀਸ ਲੱਗ ਗਈ, ਕੀ ਪਤਾ ਲੱਗ ਗਿਆ ਵੀ ਹੁਣ ਕੁੜੀਆਂ ਨੂੰ ਘਿਓ ਦੇਊ, ਕੁੜੀ ਨੂੰ ਘਿਓ ਦੇਊਗੀ। ਨਾ ਦੇਖ ਲੈ ਹੁਣ ਆਦੀ ਮੈਂ ਪੰਜੀਰੀ ਲਾਉਣੀ ਆ, ਪਤਾ ਨੀ ਕਿੱਥੋਂ ਤੱਕ ਕੋਈ ਇਹਦੇ ਦਿਮਾਗ 'ਚ ਗੱਲ ਵੜ ਜਾਂਦੀ ਆ। ਮਾੜਾ ਮੋਟਾ ਬਾਹਲਾ ਸਰੀਕਾ ਕਰਦੀ ਆ ਕੁੜੀ ਦਾ ਤਾਂ। ਤੂੰ ਜਾ ਸਹੀ, ਮੈਂ ਤਾਂ ਕੁੜੀ ਨੂੰ ਹੁਣ ਚੁਕਾ ਦੂੰ ਘਿਓ ਕਰਕੇ ਫੋਨ।
ਜਾਵਾਂ, ਉਹੀ ਗੱਲ ਪੈਸੇ ਪੂਸੇ ਪਾ ਲੈ। ਚੰਗਾ ਬੇਬੇ, ਜਾਨੀ ਆ ਫਿਰ ਮੈਂ, ਐ ਚ ਹੀ ਪਾ ਲੈ ਕਿੱਟ ਜੀ ਚ ਪੈਸੇ, ਵਿੱਚ ਮਾਂ ਝੋਲਾ ਨਾਲ ਸਮਾਨ ਪਾ ਲਿਆਉਂਗੀ।
ਚੰਗਾ ਚਲ ਕੋਈ ਨਾ ਪੁੱਤ, ਚੰਗਾ ਵਗ ਜਾ, ਪਰਾਲੇ ਜੇ ਨਾਲ ਆ ਜੀ, ਤੇ ਬੱਸ ਦਾ ਟਾਈਮ ਹੋਇਆ ਪਿਆ ਹੈਗਾ।
ਤੇ ਤੂੰ ਘਰ ਦਾ ਧਿਆਨ ਰੱਖੀ, ਮੈਂ ਤੈਨੂੰ ਦੱਸਾਂ ਕਿਸੇ ਦੇ ਜਾਈ ਨਾ।
ਨਾ ਨਾ, ਮੈਂ ਤਾਂ ਕਿਸੇ ਪਾਸੇ ਨਹੀਂ ਜਾਂਦੀ।
ਨਹੀਂ ਤੈਨੂੰ ਕਹਿਤਾ ਵੀ ਲੱਕੜਾਂ ਕੱਢ ਕੇ ਰੱਖੀ, ਤੇ ਨਾਲੇ ਮੱਝਾਂ ਨੂੰ ਉਹੀ ਗੱਲ ਆ, ਸੰਨੀ ਤਾਂ ਰਲਾਈ ਪਈ ਬੰਨਦੀ ਉਹਨਾਂ ਨੂੰ।
ਨਾ ਕੋਈ ਨਾ, ਮੈਂ ਆਪੇ ਬੰਦ, ਤੂੰ ਕਿਸੇ ਗੱਲ ਦੀ ਟੈਨਸ਼ਨ ਨਾ ਕਰ, ਤੂੰ ਵਗ ਜਾ।
ਬਸ ਮੈਂ ਤਾਂ ਨਾ ਇੱਕ ਘੰਟੇ ਚ ਮੁੜ ਆਉਂਗੀ।
ਚੰਗਾ।
ਚੰਗਾ ਬੇਬੇ।
ਚੱਲ ਬਾਗੀ ਹੁਣ ਤਾਂ ਟੱਪ ਗਈ, ਹੁਣ ਤਾਂ ਕੀ ਪਤਾ ਲੱਗਦਾ ਇਹਨੂੰ। ਜਾਵਾਂ ਇਹਦੇ ਤਾਈ ਕੇ ਘਰੇ, ਫੋਨ ਕਰਾ ਕੇ ਆਵਾਂ ਜਰਕਦੇ ਨੇ ਕੁੜੀ ਨੂੰ, ਆ ਜੂਗੀ। ਇਹ ਤਾਂ ਹਜੇ ਆਂਦਾ ਹੁਣ ਘੰਟਾ ਡੂਢ ਘੰਟਾ ਤਾਂ ਲੱਗੂਗਾ ਹੀ ਇਹਨੂੰ।
ਪਤਾ ਨਹੀਂ ਐਡੀ ਕਾਹਦੀ ਕਾਹਲੀ ਸੀ ਜਿਹੜੀ ਬੇਬੇ ਨੇ ਮੈਨੂੰ ਫੋਨ ਲਾਇਆ ਵੀ ਹੁਣੇ ਹੁਣ ਆ। ਐਂ ਉੱਠ ਕੇ ਆ ਗਈ ਮੈਂ ਤਾਂ ਛੇਤੀ ਛੇਤੀ। ਹੁਣ ਜਾਵਾਂ ਪੁੱਛਾਂ ਉਹਨੂੰ ਵੀ ਕੀ ਕਹਿੰਦੀ ਹੈ ਕੀ ਨਹੀਂ। ਪਤਾ ਨਹੀਂ ਬਿਮਾਰ ਬਮੂਰ ਵੀ ਨਾ ਹੋਈ ਹੋਵੇ। ਲੈ ਉਹ ਖੜੀ ਹੈਗੀ। ਬੇਬੇ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ, ਆ ਜਾ ਆ ਜਾ। ਕਿਹੜਾ ਮੈਨੂੰ ਤਾਂ ਡਰ ਲੱਗੀ ਜਾਂਦਾ ਸੀ, ਮੈਂ ਕਿਹਾ ਮੈਂ ਤਾਂ ਤੈਨੂੰ ਫੋਨ ਕਰਿਆ।
ਨਾ ਬੇਬੇ ਬਿਮਾਰ ਹੋ ਗਈ ਤੂੰ?
ਨਾ ਨਾ ਭਾਈ, ਕੁਛ ਨਹੀਂ ਕੋਈ, ਮੈਂ ਤਾਂ ਬਿਮਾਰ ਨਹੀਂ।
ਫੇ ਕੀ ਹੋ ਗਿਆ ਬੇਬੇ, ਤੂੰ ਇੰਨਾ ਛੇਤੀ ਸੱਦਾ ਮੈਨੂੰ?
ਬਸ ਮੈਂ ਤੈਨੂੰ ਮੈਂ ਆ ਤਾਂ ਸੱਦਿਆ, ਉਹ ਹਰਪ੍ਰੀਤ ਨਾ ਦਵਾਈਆਂ ਲੈਣ ਗਈ ਆ ਲਾਉਣ ਵਾਲੀਆਂ।
ਕ- ਅੱਛਾ ਲਾਉਣ ਵਾਲੀਆਂ।
ਹਾਂ, ਕਹਿੰਦੀ ਮੈਂ ਪੰਜੀਰੀ ਲਾਉਣੀ ਆ ਤੇ ਉਹ ਘਿਓ ਤੇਰਾ ਤਿਆਰ ਕਰਿਆ ਪਿਆ। ਮੈਂ ਕਿਹਾ ਆਪਦਾ ਭਾਈ ਲੈ ਜਾ ਕੇ ਜਰਕਦੇ ਨੇ। ਆ ਜਾ ਤੂੰ, ਚਾਹ ਪਾਣੀ ਵੀ ਨਾ ਪੀ। ਜੇ ਤੂੰ ਚਾਹ ਪਾਣੀ ਦਾ ਬਿੱਡਲ ਬਿੱਡਲੇ ਨਾ ਤਾਂ ਇੱਥੇ ਆਈ ਨੀ ਪਤਾ ਹਰਪ੍ਰੀਤ ਆ ਜੇ।
ਚੱਲ ਬੇਬੇ ਫਿਰ ਤਾਂ ਮੈਨੂੰ ਹੁਣ ਚੁਕਾ ਦੇ। ਚੰਗਾ।
ਆ ਜਾ ਕੇ ਜਰਕਦੇ ਨੇ, ਤੈਨੂੰ ਤੇ ਮੁਰਜਾ ਲੈ ਕੇ ਪਤਾ ਹੀ ਨਾ ਲੱਗੇ ਵੀ ਘਿਓ ਲੈ ਕੇ ਮੁੜ ਗਈ ਉਹ।
ਨਾ ਕਿੱਥੇ ਗਈ ਹੈ ਬੇਬੇ ਹੁਣ ਉਹ?
ਉਹ ਇੱਥੇ ਬਸ ਮਾਨਸਾ ਗਈ ਆ ਭਾਈ ਆਪਣੇ ਕੈਂਚੀਆਂ ਤੇ। ਕੋਈ ਚਾਹ ਨਹੀਂ ਪਾਣੀ ਨਹੀਂ, ਐ ਬਗਾਨਿਆਂ ਵਾਂਗੂ ਮੁੜ ਗਈ। ਕੀ ਕਰਾਂ, ਇੱਕ ਤਾਂ ਹੁਣ ਹਰਪ੍ਰੀਤ ਦਾ ਡਰ ਹੈਗਾ, ਤੈਨੂੰ ਪਤਾ ਜੇ ਆ ਗਈ ਤਾਂ ਨਾ ਫੇਰ ਤੈਨੂੰ ਘਿਓ ਨਹੀਂ ਦੇਣ ਦੇਣਾ।
ਚੱਲ ਕੋਈ ਨਾ ਬੇਬੇ।
ਲੈ ਫੜ ਕੇ ਨਾ ਜਰਕਦੇ ਨੇ।
ਚੰਗਾ ਬੇਬੇ।
ਹਾਂ, ਚੱਲ ਚੱਲ ਕੇ ਨਾ।
ਚੱਲ।
ਦੱਸੀ ਨਾ ਜੇ ਤੇਰੇ ਕੋਲੇ ਫੋਨ ਫਾਨ ਲਾ ਸੌ ਲਾ ਲੈਂਦੀ ਆ ਹਰਪ੍ਰੀਤ, ਚੰਗਾ?
ਚੰਗਾ ਬੇਬੇ, ਨਹੀਂ ਦੱਸਦੀ।
ਹੋਰ ਕਿਤੇ ਦੱਸ ਦੇ।
ਆ ਬੇਬੇ ਤੂੰ ਮੈਨੂੰ ਕਿਉਂ ਤਾਂ ਤੂੰ ਦੇਤਾ, ਜੇ ਹਰਪ੍ਰੀਤ ਨੂੰ ਪਤਾ ਲੱਗ ਗਿਆ ਫੇਰ ਕੀ ਕਰੇਂਗੀ ਤੂੰ?
ਕੋਈ ਨਾ ਪੁੱਤ, ਕੋਈ ਕਿਤੇ ਨੀ ਲੜਦੀ, ਜੇ ਲੜਨ ਵੀ ਲੱਗੀ ਮੈਂ ਕਹਿ ਦੂੰਗੀ ਤੈਂ ਭਾਈ ਘਿਓ ਜੋੜਿਆਗਾ ਤੈਂ ਪਾਇਆਗਾ, ਤੇ ਮੈਨੂੰ ਕੀ ਪਤਾ ਘਿਓ ਕਿੱਧਰ ਗਿਆ, ਤੂੰ ਆਦੇ ਪੇਕਿਆਂ ਨੂੰ ਚੁਕਾਤਾ ਹੋਊਗਾ। ਮੈਂ ਬੜਾ ਮੰਨਦੀ ਆਏ ਉਹ ਤੋਂ।
ਚੰਗਾ ਬੇਬੇ।
ਮੈਂ ਨਹੀਂ ਮੰਨਦੀ ਮੁੰਦੀ, ਤੂੰ ਡਰੀ ਨਾ, ਪਰ ਤੂੰ ਦੱਸੀ ਨਾ ਕਦੋਂ ਵੀ ਫੋਨ ਫਾਨ ਕਰਿਆ, ਚੰਗਾ?
ਨਾ ਮੈਂ ਦੱਸਦੀ ਨਹੀਂ ਬੇਬੇ ਤੈਨੂੰ ਉਹਨੂੰ ਫੋਨ ਕਰਕੇ।
ਚੰਗਾ। ਮੈਂ ਤਾਂ ਇੱਥੋਂ ਜੇ ਮੁੜ ਕੇ ਆ ਜਾਊਂਗੀ। ਲੈ ਆਪਦਾ ਸ਼ੁਰੂ ਕਰਾਂ, ਕਿਹੜਾ ਕੋਈ ਡਰਾਮਾ ਕਰਨਾਗਾ, ਫੇਰ ਹੀ ਕੋਈ ਚਾਲਾ ਚੱਲੂਗਾ ਚਾਰਾ, ਨਹੀਂ ਐ ਕਿੱਥੇ ਚੱਲੂਗਾ। ਆਪਦੇ ਢੰਗ ਵੰਗ ਕਰਾਂ ਸਾਰੇ ਕਿਹੜੇ ਕਹਿ ਕੇ ਗਈ ਐ। ਲੈ ਆਹ ਲੱਕੜਾਂ ਲੁੱਕੜਾਂ ਧਰਾਂ ਇੱਥੇ ਆ ਪਈਆਂ ਨੇ, ਆਉਂਦੀ ਨੂੰ ਕਿਹੜਾ ਸਮਾਨ ਤਿਆਰ ਕਰ ਦੂੰਗੀ, ਉਹਨੂੰ ਵੀ ਐ ਹੋ ਜੂ, ਯਕੀਨ ਆ ਜੂਗਾ ਵੀ ਹਾਂ ਮੈਂ ਕਹਿ ਕੇ ਗਈ ਸੀ। ਜੇ ਹੁਣ ਮੈਂ ਕੁਛ ਤਿਆਰ ਨਾ ਕਰਿਆ ਫੇਰ ਉਹਨੂੰ ਮੇਰੇ ਤੇ ਸ਼ੱਕ ਹੋ ਜੂਗਾ। ਕਿਹੜਾ ਤੇ ਸਮਾਨ ਤਿਆਰ ਕਰਕੇ ਧਰ ਦਿਆਂ ਸਾਰਾ, ਜਦੋਂ ਆ ਗਈ ਉਹਦੀ ਉਹਨੂੰ ਕਹਿ ਦੂੰਗੀ ਵੀ ਲਿਆ ਭਾਈ ਹਰਪ੍ਰੀਤ ਕੜਾਹੀ ਤੇ ਆਪਾਂ ਰਲਾਈਏ। ਹੋਰ ਇੱਥੇ ਧਰ ਲੂੰਗੀ ਚੱਲ।
ਬੇਬੇ ਪਤਾ ਨਹੀਂ ਕਿਵੇਂ ਲੈ ਚੁੱਲ੍ਹੇ 'ਚ ਲੱਕੜਾਂ ਹੀ ਲਾਈ ਬੈਠੀ ਐ। ਕੀ ਗੱਲ, ਕੀ ਕਰਦੀ ਐ ਬੇਬੇ ਤੂੰ ਰੇ?
ਹੈਂ ਭਾਈ?
ਆ ਕੀ ਕਰੀ ਜਾਨੀ ਐ ਤੂੰ ਇੱਥੇ?
ਇਹ ਵੀ ਭਾਈ ਕਰਦੀਆਂ ਕੁਛ, ਕੋਈ ਆਪਣੇ ਖਾਣ ਪੀਣ ਵਾਲੀ ਚੀਜ਼ ਬਣਾਵਾਂਗੇ ਭਾਈ, ਸਿਆਲੋ ਸਿਆਲ ਫੇਰ ਹੀ ਸਿਆਲ ਲੰਘੂਗਾ, ਨਹੀਂ ਪਾਲਾ ਲੱਗੀ ਜਾਊਗਾ।
ਖਾਣ ਪੀਣ ਵਾਲੀ ਚੀਜ਼?
ਹੋਰ ਭਾਈ, ਇਹ ਹੁਣ ਆਪਾਂ ਦੇਖ ਪਨੀਰੀ ਲਾਵਾਂਗੇ। ਤੂੰ ਤਾਂ ਵਗ ਗਿਆ ਖੇਤ, ਮੁੜ ਕੇ ਆਇਆ ਨਹੀਂ ਭਾਈ, ਤੂੰ ਤਾਂ ਉੱਥੇ ਟਾਈਮ ਲਾਤਾ। ਹੁਣ ਹਰਪ੍ਰੀਤ ਭੇਜੀ ਹੈਗੀ ਸਮਾਨ ਲੈਣ।
ਬੇਬੇ ਫਿਰ ਪੰਜੀਰੀ ਰਲਾਵਾਂਗੇ, ਹਰਪ੍ਰੀਤ ਅੱਗ ਮਚਾਲੀ, ਤੂੰ ਕਿਉਂ ਮਚਾਈ ਜਾਨੀ ਐ?
ਉਹ ਮੈਨੂੰ ਕਹਿ ਕੇ ਗਈ ਆ ਭਾਈ, ਮੇਰੀ ਡਿਊਟੀ ਲਾ ਕੇ ਗਈ ਆ, ਕਹਿੰਦੀ ਵੀ ਲੱਕੜਾਂ ਲੁੱਕੜਾਂ ਤਿਆਰ ਕਰ ਲੈ ਬੇਬੇ ਸਾਰਾ ਸਮਾਨ। ਮੈਂ ਤਾਂ ਕਹਿੰਦੀ ਹੁਣ ਆ ਜੂ ਇੱਥੋਂ ਆਪਣੇ ਕੈਂਚੀਆਂ ਤੋਂ ਲੈ ਕੇ, ਚਾਰ ਕਿਲੋ ਘਿਓ ਪਿਆ ਹੈਗਾ ਤਿਆਰ ਕਰਿਆ ਵਧੀਆ।
ਬੇਬੇ ਤੈਨੂੰ ਤਾਂ ਨਾ ਇੱਕੋ ਹੀ ਗੱਲ ਰਹਿੰਦੀ ਐ ਬਸ, ਜਦੋਂ ਸਿਆਲ ਚੜ ਜਾਂਦਾ ਪੰਜੀਰੀ ਰਲਾ ਲਓ ਭਾਈ, ਪੰਜੀਰੀ ਰਲਾ ਲਓ। ਉਹ ਬਲੱਡ ਤਾਂ ਆਪਣੇ ਪਹਿਲਾਂ ਹੀ ਵਧੀ ਜਾਂਦੇ ਨੇ, ਉੱਤੋਂ ਆਪਾਂ ਰਲਾ ਕੇ ਹੋਰ ਕਿਉਂ ਖਾਈ ਜਾਂਦੇ ਹੈਗੇ।
ਕੁਛ ਨਹੀਂ ਹੁੰਦਾ ਭਾਈ, ਠੰਡੇ ਤਾਂ ਅਗਲਾ ਹੁਣ ਕੋਈ ਖੋਏ ਕੱਢ ਲੈਂਦਾ, ਕੋਈ ਪਨੀਰੀਆਂ ਲਾ ਲੈਂਦਾ, ਸਿਆਲ 'ਚ ਤਾਂ ਹੁਣ ਇਹੀ ਚੱਲਦਾ ਹੁੰਦਾ ਖਾਣ ਪੀਣ ਦਾ।
ਉਹ ਬੇਬੇ ਮੇਰਾ ਤਾਂ ਕੋਲੇਸਟ੍ਰੋਲ ਵੱਧ ਹੈਗਾ, ਤੂੰ ਮੈਨੂੰ ਵੀ ਫਿਰ ਮੈਥੋਂ ਹੀ ਭੋਰਾ ਖਾਧੀ ਜਾਇਆ ਕਰੂਗੀ, ਮੈਂ ਦੱਸ ਕੀ ਕਰਾਂ?
ਚੱਲ ਕੋਈ ਨਾ ਭਾਈ, ਤੂੰ ਘੱਟ ਖਾ ਲਿਆ ਕਰੀ। ਹੁਣ ਅਸੀਂ ਤਾਂ ਫਿਰ ਸੱਸ ਨੂੰ ਹਾਂ ਖਾਈ ਲਿਆ ਕਰਾਂਗੇ ਭਾਈ, ਸਾਰਾ ਦਿਨ ਗੋਹਾ ਸਿੱਟਦੀਆਂ, ਮਾਲ ਪਸ਼ੂ ਸਾਂਭਦੀਆਂ, ਨੀਰੇ ਚਾਰੇ ਪਾਉਣੀਆਂ ਹੈਗੀਆਂ।
ਉਹ ਬੇਬੇ ਹਰਪ੍ਰੀਤ ਦਾ ਵੇਟ ਤਾਂ ਪਹਿਲਾਂ ਹੀ ਵਧੀ ਜਾਂਦਾ ਹੈਗਾ, ਤੂੰ ਪੰਜੀਰੀ ਨਾ ਐਂ ਕਰੀ, ਜੇ ਤੂੰ ਰਲਾਉਣੀ ਐ ਤੂੰ ਆਪਦੇ ਪੀਪੇ 'ਚ ਰੱਖ ਲਈ ਜਿੰਦਾ ਲਾ ਕੇ, ਤੂੰ ਹੀ ਖਾ ਲਿਆ ਕਰੀਂ ਭੋਰਾ ਚਾਹ ਨਾ।
ਕੁਛ ਨਹੀਂ ਹੁੰਦਾ। ਚੱਲ ਕੋਈ ਨਾ ਭਾਈ, ਕੇਰਾ ਉਹਨੂੰ ਲਾਉਣ ਦੇ ਤਾਂ ਸਹੀ, ਉਹੀ ਗੱਲ ਮੰਗੂ ਜੇ ਭੇਲੀ ਫੁੱਟੂ ਤਾਂ ਭੋਰਾ ਮਿਲੂਗਾ। ਜੇ ਹੁਣ ਕੇਰਾ ਮੈਂ ਪਹਿਲੀ ਨੰਨਾ ਪਾਤੀ, ਫਿਰ ਮੈਨੂੰ ਕਿੱਥੇ ਪਨੀਰੀ ਲਾ ਕੇ ਦੇਊਗੀ?
ਉਹ ਤਾਂ ਬੇਬੇ ਗੱਲ ਠੀਕ ਐ, ਆ ਨਾ ਸਿਆਲ 'ਚ ਫਿਰ ਤੋਂ ਖੋਆ ਕੱਢਣ ਲੱਗ ਜੂ, ਉਹ ਸਾਰਾ ਦਿਨ ਆਪਾਂ ਫੈਂਟਲੀਆਂ ਚੀਜ਼ਾਂ ਖਾਈ ਜਾਂਦੇ ਆ, ਬਾਲਾ ਘਿਓ ਖਾਦਾ ਮਾੜਾ ਹੁੰਦਾ ਅੱਜ ਕੱਲ੍ਹ।
ਚੱਲ ਕੋਈ ਨਾ ਭਾਈ, ਦੇਖੀ ਜੋ ਕਦੋਂ ਮਾੜਾ ਹੋਊਗਾ। ਕੇਰਾਂ ਤਾਂ ਹੁਣ ਤਾਂ ਲਾਵਾਂਗੇ, ਦਵਾਈਆਂ ਲੈਣ ਗਈ ਹੈਗੀ, ਤੇਰੀ ਤਾਈ ਨੇ ਲਾ ਲਈਆਂ, ਉਹਨੂੰ ਦੇਖ ਕੇ ਉਹਨੂੰ ਵੀ ਹੁਣ ਰੀਸ ਆ ਗਈ, ਫਿਰ ਮੈਂ ਕਿਵੇਂ ਹਟਾਵਾਂ ਉਹਨੂੰ, ਕਿਵੇਂ ਜਵਾਬ ਦੇਵਾਂ?
ਚੰਗਾ ਬੇਬੇ, ਤੈਨੂੰ ਤਾਂ ਬਸ ਆਈਂ ਰਹਿੰਦਾ ਹੈਗਾ, ਸਾਰਾ ਦਿਨ ਪੰਜੀਰੀ ਰਲਾ ਲਈਏ ਪੰਜੀਰੀ ਰਲਾ ਲਈਏ। ਚੰਗਾ ਰਲਾ ਲਓ ਫਿਰ, ਮੇਰੀ ਕਿਹੜਾ ਤੁਸੀਂ ਮੰਨਦੀ ਹੋ।
ਲਾਵਾਂਗੀ ਭਾਈ, ਤੈਨੂੰ ਭੋਲਿਆ ਭਾਲਿਆ ਕੀ ਪਤਾ, ਮੈਂ ਤਾਂ ਕੇਰਾ ਆਪਦੀ ਡਰਾਮਾਬਾਜ਼ੀ ਕਰਕੇ ਦਿਖਾਉਣੀ ਆ ਹਰਪ੍ਰੀਤ ਨੂੰ, ਬਾਰੋ ਵੜਦੀ ਨੂੰ ਸਚਾਈ ਆ ਜੂਗੀ ਵੀ ਹਾਂ ਬੇਬੇ ਨੇ ਸਮਾਨ ਤਿਆਰ ਕਰਿਆ ਪਿਆ। ਘਿਓ ਤਾਂ ਮੈਂ ਚਕਾਤਾ ਕੁੜੀ ਨੂੰ, ਘਿਓ ਇੱਥੇ ਕਿੱਥੇ, ਜੇ ਘਿਓ ਹੂ ਤਾਂ ਫੇਰ ਹੀ ਲਾਵਾਂਗੇ, ਫੇਰ ਹੀ ਇੱਥੇ ਆਪਣੇ ਬਲੱਡ ਵਧਣਗੇ। ਕਦੋਂ ਘਿਓ ਹੀ ਨਾ ਹੋਇਆ, ਬਲੱਡ ਕਾਹਦੇ ਨਾਲ ਵਧਣਗੇ?
ਵਧੀਆ ਸਮਾਨ ਮਿਲ ਗਿਆ। ਲੈ ਜੇ ਬੇਬੇ ਮੈਨੂੰ ਨਾ ਭੇਜਦੀ ਨਾ ਮਾਨਸਾ, ਇੱਥੋਂ ਕਿਹੜਾ ਸਮਾਨ ਮਿਲਣਾ ਸੀ? ਉੱਥੇ ਤਾਂ ਸਾਰੀਆਂ ਚਾਰੇ ਗੂੰਦਾਂ ਪਾਤੀਆਂ, ਜਮੈਣ ਪਾਤੀ, ਸਾਰਾ ਕੁਝ ਪਾਤਾ। ਗੱਲ ਕਰ ਬੇਬੇ ਨੂੰ ਜਾ ਕੇ ਪੁੱਛਦੀ ਆ ਵੀ ਬੇਬੇ ਸੀਮਾ ਤਾਂ ਨਹੀਂ ਸੀ ਆਈ? ਲੈ ਜੇ ਸੀਮਾ ਆਈ ਹੁੰਦੀ ਐ ਕੋ ਜਾਂਦੀ ਉਹ? ਭੁਲੇਖਾ ਜਿਹਾ ਪਿਆ, ਜਿਵੇਂ ਬੱਸ ਦੀ ਮੂਹਰਲੀ ਬਾਰੀ ਸੀਮਾ ਚੜ੍ਹਦੀ ਨੇ, ਮੈਂ ਤਾਂ ਮੰਗਰ ਉਤਰੀ ਸੀ, ਐਵੇਂ ਮੈਨੂੰ ਭੁਲੇਖਾ ਪੈ ਗਿਆ, ਮੈਨੂੰ ਤਾਂ ਉਹੀ ਦਿਸਣ ਲੱਗ ਜਾਂਦੀਆਂ ਗੀਆਂ। ਲੈ ਬਾ ਬੇਬੇ ਤਾਂ ਤਿਆਰੀ ਕਰੀ ਬੈਠੀ, ਬੇਬੇ ਤਾਂ ਲੱਕੜਾਂ ਵੀ ਲਾਈ ਬੈਠੀ ਹੈ ਚੁੱਲ੍ਹੇ 'ਚ। ਚੱਲ ਵਧੀਆ ਕਰਿਆ, ਕੜਾਹੀ ਲਿਆਊਗੀ ਭੱਜ ਕੇ ਚੱਕ ਕੇ।
ਲੈ ਆ ਗਈ, ਚੱਲ ਹਰਪ੍ਰੀਤ ਆ ਜਾ ਭਾਈ, ਆ ਜਾ, ਮੈਂ ਤਾਂ ਡੀਕੀ ਜਾਨੀ ਆ ਕਦੋਂ ਦੀ।
ਆ ਗਈ ਬੇਬੇ।
ਚੱਲ ਭਾਈ ਲਿਆਈ ਸਮਾਨ ਹੈ?
ਹਾਂ, ਸਮਾਨ ਤਾਂ ਸਾਰਾ ਲਿਆਈ ਬੇਬੇ।
ਚੱਲ ਭਾਈ ਵਧੀਆ ਹੋ ਗਿਆ ਚੱਲ। ਹਾਂ
ਬੇਬੇ ਜੇ ਆਪਾਂ ਇੱਥੋਂ ਸਮਾਨ ਲੈਂਦੇ, ਇੱਥੇ ਕਿਹੜਾ ਸਮਾਨ ਦਿੰਦੇ? ਉੱਥੋਂ ਤਾਂ ਦੇਖ ਲੈ ਸਾਰਾ ਕੁਝ, ਬਾਹਲੀ ਸੋਹਣੀ ਤਾਂ ਬਦਾਮ ਹੈ।
ਮੈਂ ਤੈਨੂੰ ਪੁੱਤ ਪਹਿਲਾਂ ਹੀ ਆਖਿਆ ਸੀ, ਮੈਂ ਕਿਹਾ ਇੱਥੇ ਤਾਂ ਹੁਣ ਕਿਹੜਾ ਸਮਾਨ।
ਹਾਂ, ਇਹ ਆ ਦੇਖ ਲਾ ਦਾਖਾਂ ਲਿਆਂਦੀਆਂ ਤੇ ਆ ਬਦਾਮ ਲਿਆਂਦੇ ਤੇ ਨਾਲੇ ਬੇਬੇ ਜਮੈਣ ਪਾਤੀ ਵਿੱਚ ਵੀ ਹਾਜ਼ਮੇ ਵਾਸਤੇ ਚੰਗੀ ਹੁੰਦੀ।
ਹਾਂ ਹਾਂ ਦੇਖ ਦੇਖ, ਹਾਂ ਦੇਖ ਆਹ ਬਦਾਮ ਦੇਖ ਕੀ ਸੋਹਣੇ ਨੇ, ਲੈ ਲੈ।
ਹਾਂ, ਦੇਖ ਕਿੱਡੇ ਸੋਹਣੇ ਐ।
ਹਾਂ ਬਾਲੇ।
ਤਾਕਤ ਵਾਲੇ ਮੈਂ ਤਾਂ ਪਾਈ ਆ ਪੱਕੇ ਪਵਾ ਲਏ।
ਚੱਲ ਵਧੀਆ ਭਾਈ ਵਧੀਆ।
ਤੇ ਆਹ ਦੇਖੋ ਆ ਚਾਰੇ ਜਮੈਣਾ ਤੇ ਚਾਰੇ ਗੂੰਦਾਂ ਤੇ ਸਾਰਾ ਕੁਝ ਪਤਾ ਨੇ ਤਾਂ।
ਹਾਂ ਚੱਲ ਵਧੀਆ ਭਾਈ, ਚੱਲ ਵਧੀਆ ਹੋਇਆ।
ਉਹ ਕਹਿੰਦਾ ਭਾਈ ਤੁਸੀਂ ਆਏ ਸਾਲ ਤਾਂ ਲੈ ਕੇ ਜਾਂਦੇ ਹੋ।
ਚੱਲ ਭਾਈ ਫਿਰ ਹੁਣ ਆਪਾਂ ਲਾਈਏ, ਕਰੀਏ ਤਿਆਰੀ ਲਾਉਣ ਦੀ।
ਚੱਲ ਬੇਬੇ ਤੂੰ ਐਂ ਕਰ, ਕੜਾਹੀ ਚੱਕ ਲਈ ਫਿਰ ਤੇ ਕੇਰਾਂ ਪਹਿਲਾਂ ਮੈਂ ਘਿਓ ਲਿਆਵਾਂ ਕੱਢ ਕੇ, ਮਾੜਾ ਜਿਹਾ ਘਿਓ ਤੱਤਾ ਕਰ ਲਈਏ।
ਲਿਆ ਭਾਈ ਚੱਕ ਲਿਆ ਫਿਰ ਕੇ।
ਗੱਲ ਕਰ ਬੇਬੇ, ਮੈਂ ਤੈਨੂੰ ਇੱਕ ਗੱਲ ਪੁੱਛਣੀ ਸੀ। ਮੈਨੂੰ ਨਾ ਐ ਲੱਗਿਆ ਭੁਲੇਖਾ ਪਿਆ ਜਦੋਂ ਮੈਂ ਮਗਰਲੀ ਵਾਰੀ ਉਤਰੀ, ਜਿਵੇਂ ਮੂਹਰੇ ਸੀਮਾ ਚੜੀ ਹੁੰਦੀ, ਸੀਮਾ ਤਾਂ ਨਹੀਂ ਆਈ ਸੀ?
ਨਾ ਭਾਈ ਲੈ, ਹੁਣ ਤੈਨੂੰ ਸਾਰੇ ਗਈ ਨੂੰ ਤਾਂ ਘੰਟਾ ਹੋਇਆ, ਇੰਨੇ ਚਿਰ ਚ ਭਲਾ ਕਿਹੜੇ ਵੇਲੇ ਉਹ ਆ ਗਈ ਵਿਚਾਰੀ, ਕਿਹੜੇ ਵੇਲੇ ਮੁੜ ਗਈ।
ਬੇਬੇ ਮੈਨੂੰ ਤਾਂ ਉਹੀ ਭੁਲੇਖਾ ਪੈ ਜਾਂਦਾ।
ਨਾ ਨਾ, ਮੈਂ ਤਾਂ ਚਾਹ ਦੀ ਘੁੱਟ ਵੀ ਨੀ ਕਰੀ, ਨਾ ਆਪਣੇ ਪੀਤੀ ਹੈਗੀ, ਨਾ ਮੈਂ ਤਾਂ ਹਜੇ ਤੈਨੂੰ ਬਣਾ ਕੇ ਰੱਖੀ ਹੈਗੀ।
ਬੇਬੇ ਐਂ ਕਰ, ਮੈਂ ਤਾਂ ਹੁਣ ਥੱਕ ਗਈ, ਮੈਂ ਤਾਂ ਲਿਆਉਣੀ ਆ ਘਿਓ ਕੱਢ ਕੇ ਤੇ ਤੂੰ ਚਾਹ ਦੀ ਕੁੱਟ ਕਰ ਲੈ ਆਪਣੇ ਵਾਸਤੇ, ਤੇ ਫਿਰ ਆਹ ਸਮਾਨ ਵੀ ਮਾੜਾ ਮੋਟਾ ਕੁੱਟਣਾ ਪਊਗਾ।
ਚੰਗਾ ਫਿਰ ਮੈਂ ਹੋਰ ਕੁੱਟਣਾ ਪਊ ਭਾਈ ਇਹ ਤਾਂ ਫੇਰ।
ਐਂ ਕਰੀ, ਸਮਾਨ ਤਾਂ ਉਹ ਖੇਤੋਂ ਆਇਆ ਨਹੀਂ ਆਪ?
ਆ ਗਿਆ।
ਅੱਛਾ, ਮੱਝਾਂ ਨੂੰ ਨੀਰਾ ਪਾਈ ਜਾਂਦਾ।
ਹੋਰ ਉਹ ਤਾਂ ਕਹਿੰਦਾ ਕੀ ਕਰਨੀ ਆ ਤੂੰ, ਤਾਂ ਕਹਿੰਦਾ ਸੱਸ ਨੂੰ ਹਾਂ ਪੰਜੀਰੀ ਖਾਈ ਜਾਂਦੀ। ਉਹ ਕਹਿੰਦਾ ਲਾਰ ਲਾ, ਕਹਿੰਦਾ ਪਤਾ ਸਿਆਸਤ ਕਿੱਡੀ ਮਾੜੀ ਹੁੰਦੀ ਆ, ਕਹਿੰਦਾ ਫੇਰ ਕਹਿੰਦਾ ਖੋਏ ਲਾਈ ਜਾਊਂਗੀਆਂ ਕਹਿੰਦਾ।
ਬੇਬੇ ਐਵੇਂ ਮਾਰੀ ਜਾਂਦਾ, ਆਪਾਂ ਇੰਨਾ ਕੰਮ ਕਰਦੀਆਂ ਸਾਰਾ ਸਿਆਲ ਸਿਆਲ ਦੋ ਚਮਚੇ ਖਾ ਲਿਆ ਕਰਾਂਗੇ ਰੋਟੀ, ਭਾਵੇਂ ਗਿਆਰਾਂ ਵਜੇ ਖਾ ਲਾ, ਭੁੱਖ ਨਹੀਂ ਲੱਗਦੀ।
ਕਹਿੰਦਾ ਪਹਿਲਾਂ ਕਹਿੰਦਾ ਹੱਥ ਦਾ ਕਹਿੰਦਾ ਵੇਟ ਵਾਲਾ ਵਧਿਆ ਪਿਆਗਾ ਤੇ ਮੈਂ ਨੀ ਕਹਿੰਦਾ ਖਾਣਾ ਕਿਦੋਂ ਲਾ ਲਈ, ਕਹਿੰਦਾ ਫਿਰ ਮੈਂ ਖਾ ਲਿਆ ਕਰੂੰਗਾ, ਨਾਲੇ ਮੈਨੂੰ ਮਾੜੀ ਆ।
ਬੇਬੇ ਉਹ ਤਾਂ ਉਹੀ ਟੋਕਣ ਨੂੰ ਰਹਿੰਦਾ ਵਿੱਚੋਂ, ਉਹਦਾ ਕੀ ਹੈਗਾ, ਉਹਨੂੰ ਆ ਹੁਣ ਬਾਹਰ ਦੇਣੀ ਆ ਕੁੰਡਾ ਲੈ ਕੇ ਸਾਰਾ ਸਮਾਨ ਕੁੱਟ ਦੂਗਾ। ਤੇ ਤੂੰ ਐਂ ਕਰ, ਤੂੰ ਲਿਆ ਕੜਾਹੀ, ਚੱਲ ਪਹਿਲਾਂ ਚਾਹ ਕਰ, ਕੜਾਹੀ ਤਾਂ ਫੇਰ ਲਿਆਵਾਂਗੇ, ਮੈਂ ਲਿਆਉਣੀ ਆ ਘਿਓ ਵਾਲਾ ਡੱਬਾ ਕੱਢ ਕੇ।
ਚੰਗਾ ਮੈਂ ਚੰਗਾ ਮੈਂ ਚੰਗਾ ਚੱਲ ਭਾਈ।
ਆ ਜਾ ਫਿਰ।
ਹਰਪ੍ਰੀਤ ਦਾ ਵੀ ਸਰੀ ਪਿਆ ਹੈਗਾ ਜਮਾ, ਮਾੜੀ ਜੀ ਗੱਲ ਕਹਿਣ ਨਹੀਂ ਦਿੰਦੀ ਵੀ ਪੰਜੀਰੀ ਰਲਾਉਣੀ ਐ। ਲੈ ਮਾਨਸਾ ਨੂੰ ਚੜ ਗਈ ਸਮਾਨ ਲੈਣ। ਉਹ ਮੈਂ ਲਿਆਂਦਾ ਸਮਾਨ, ਕੀ ਗੱਲ ਸੀ ਐਡੀ? ਨਾਲੇ ਉਹ ਮੈਂ ਤਾਂ ਸਮਾਨ ਹਿਸਾਬ ਨਾਲ ਲਿਆਉਂਦਾ, ਉਹਦਾ ਹੁਣ ਐ ਨਹੀਂ ਪਤਾਗਾ। ਸੇਠਾਂ ਦਾ ਤਾਂ ਪਤਾ ਹੀ ਹੈ ਕਿ ਸਾਰੀਆਂ ਮਹਿੰਗੀਆਂ ਮਹਿੰਗੀਆਂ ਚੀਜ਼ਾਂ ਦੇਣਗੇ, ਕਾਜੂ ਬਦਾਮ। ਉਹ ਆਪਣੇ ਤਾਂ ਪਹਿਲਾਂ ਹੀ ਬਲੱਡ ਵਧੀ ਜਾਂਦੇ ਨੇ, ਉੱਤੋਂ ਉਹ ਸਮਾਨ ਹੋ ਰਿਹਾ ਹੈ ਕੁਛ ਚੱਕ ਕੇ ਲਿਆਊਗੀ। ਹੁਣ ਮੈਂ ਦੱਸ ਕੀ ਕਰਾਂ? ਨਾ ਤਾਂ ਮੇਰੀ ਬੇਬੇ ਗੱਲ ਮੰਨਦੀ ਹੈ, ਨਾ ਹਰਪ੍ਰੀਤ। ਫੇਰ ਖੋਆ ਕੱਢਣ ਲੱਗ ਜਾਣਗੀਆਂ, ਕਦੇ ਪੰਜੀਰੀ ਰਲਾਉਣ ਲੱਗ ਜਾਣਗੀਆਂ। ਨਾ ਕਿਸੇ ਦੀ ਗੱਲ ਸੁਣਦੀਆਂ ਨੇ ਨਾ ਕਰਦੀਆਂ ਨੇ। ਸਮਾਨ ਲੈਣੀ ਬਾਗੀ ਲੈ, ਉਹ ਮੈਂ ਲਿਆਂਦਾ, ਕੀ ਗੱਲ ਸੀ ਐਡੀ? ਉਹਨਾਂ ਨੂੰ ਕੌਣ ਸਮਝਾਵੇ? ਮੈਂ ਤਾਂ ਸਾਰਾ ਦਿਨ ਮੱਥਾ ਮਾਰਦਾ ਇਹਨਾਂ ਨਾਲ, ਕਿ ਇਸ ਤਾਂ ਕੰਮ ਵਾਲਾ ਕਰਦੀਆਂ। ਉਹ ਅੱਜ ਕੱਲ ਦੱਸ ਕਿਹੜੇ ਕੰਮ ਨੇ? ਕੰਮ ਤਾਂ ਪਹਿਲਾਂ ਸੀਗੇ, ਹੁਣ ਕੋਈ ਕੰਮ ਨਹੀਂ। ਕਿ ਅਸੀਂ ਮੱਝਾਂ ਸਾਂਭਦੀਆਂ ਭਾਈ, ਉਹ ਮੱਝਾਂ ਦੱਸ ਕਿੰਨੀਆਂ ਕੁ ਨੇਗੀਆਂ? ਉਹ ਦੋ ਤਾਂ ਮੱਝਾਂ ਨੇ। ਅੱਗੇ ਕਿੰਨੀ ਕਿੰਨੀ ਦਾ ਖੇਤੀ ਹੁੰਦੀ ਸੀਗੀ, ਦਸ ਦਸ ਮੱਝਾਂ ਹੁੰਦੀਆਂ ਸੀਗੀਆਂ, ਅੱਗੇ ਕੰਮ ਹੁੰਦੇ ਸੀਗੇ, ਅੱਗੇ ਪੰਜੀਰੀਆਂ ਦੀ ਲੋੜ ਪੈਂਦੀ ਸੀਗੀ। ਹੁਣ ਕੋਈ ਪੰਜੀਰੀਆਂ ਲਾਉਣ ਦੀ ਲੋੜ ਨਹੀਂ ਪੈਂਦੀ, ਹੁਣ ਤਾਂ ਉਹੀ ਸਾਰਿਆਂ ਦੇ ਬਲੱਡ ਵਧੀ ਜਾਂਦੇ ਨੇ।
ਹਰਪ੍ਰੀਤ ਆ ਜਾ ਭਾਈ, ਕਿਉਂ ਲੈ ਕੇ ਕਹਿਣਾ ਦੇ ਫਿਰ ਧੁੱਪੇ ਧਰ ਦੇ ਤੇ ਫੇਰ ਉਹ ਮੁੰਡਾ ਕੁੱਟ ਦੂ ਦੇਖ ਜਰਕ ਦੇ ਤੇ ਫੇਰ ਘਰ ਲਾ ਦਿਆਂਗੇ।
ਬੇਬੇ ਕਿਹੜੇ ਕੁੱਟ ਕਟਾਪੇ ਕੁੱਟਾਂਗੇ ਤਾਂ ਫੇਰ ਹੀ ਸਮਾਨ ਤਾਂ ਉਹੀ ਗੱਲ ਆ। ਕਿਉਂ ਹੀ ਨਹੀਂ ਤੇ ਆਇਆ, ਮੈਨੂੰ ਤਾਂ ਇਹ ਨਹੀਂ ਪਤਾ ਵੀ ਕਿਉਂ ਕਿੱਥੇ ਧਰਤਾ, ਤੈਂ ਨਹੀਂ ਧਰਤਾ ਕਿਤੇ।
ਨਾ ਭਾਈ ਮੈਂ ਤਾਂ ਕਿਹਾ ਤੇਰਾ ਦੇਖੇ ਤੂੰ ਕਿੱਥੇ ਧਰ ਕੇ ਗਈਆਂ ਤੇ ਕਿੱਥੇ ਤਾਂ ਧਰਿਆਗਾ।
ਬੇਬੇ ਮੈਂ ਤਾਂ ਰਸੋਈ 'ਚ ਵੀ ਦੇਖ ਲਿਆ, ਅੰਦਰ ਪੇਟੀ ਥੱਲੇ ਵੀ ਦੇਖ ਲਿਆ, ਨਮਾਰੀ 'ਚ ਵੀ ਦੇਖ ਲਿਆ, ਮੇਚਾਂ 'ਚ ਵੀ ਸਾਰੇ ਕਿਤੇ ਫਰੋਲ ਲਿਆ, ਐਂ ਨਹੀਂ ਪਤਾ ਮੈਨੂੰ ਤਾਂ ਮੈਂ ਘਿਓ ਰੱਖ ਕਿੱਥੇ ਦਿੱਤਾ ਡੱਬਾ।
ਨਾ ਪੁੱਤ ਦੇਖ, ਮੈਂ ਤਾਂ ਕਿਤੇ ਘਿਓ ਦੇਖਣਾ, ਕਿਤੇ ਪੁਣਿਆ ਨਹੀਂ, ਕਿਤੇ ਪਾਇਆ ਨਹੀਂ, ਤੱਤਾ ਨਹੀਂ ਕਰਿਆ। ਤੂੰ ਹੀ ਸਾਂਭਦੀ ਆਂ ਦੁੱਧ ਬਾਅਦ, ਤੂੰ ਹੀ ਘਿਓ ਗੰਦੂ ਪਾਣੀ ਆ। ਦੇਖ ਮੈਂ ਤਾਂ ਕਿਤੇ ਤੈਨੂੰ ਦੇਖਿਆ ਹੀ ਨਹੀਂ ਵੀ ਕੀ ਕਰਦੀ ਐ।
ਚੱਲ ਬੇਬੇ, ਉਹ ਤਾਂ ਮੈਂ ਤੈਨੂੰ ਦੱਸਿਆ ਸੀ ਵੀ ਬੇਬੇ ਚਾਰ ਕਿਲੋ ਪੱਕਾ ਘਿਓ ਬਣ ਗਿਆ, ਤੈਂ ਤਾਂ ਕਦੇ ਵੀ ਉਹੀ ਗੱਲ ਹੱਥ ਵੀ ਨਹੀਂ ਲਾਇਆ। ਉਹ ਤਾਂ ਮੈਨੂੰ ਹੀ ਪਤਾ ਸੀ।
ਨਾ ਨਾ, ਮੈਂ ਨਹੀਂ ਭਾਈ ਦੇਖਿਆ, ਤੈਨੂੰ ਹੀ ਪਤਾ, ਤੈਂ ਮੈਨੂੰ ਦੱਸਿਆ ਕਿ ਬੇਬੇ।
ਬੇਬੇ ਮੈਨੂੰ ਤਾਂ ਐਂ ਲੱਗਦਾ ਹੈ ਵੀ ਮੈਂ ਇੱਥੇ ਧਰੀ ਸੀ, ਪੇਟੀ ਕੋਲੇ ਧਰੀ ਸੀ ਢੋਲੀ, ਕਿਤੇ ਨਹੀਂ ਤੇ ਲੈ। ਆਪਾਂ ਤਾਂ ਕਦੇ ਉਹੀ ਗੱਲ ਘਰ ਛੱਡ ਕੇ ਵੀ ਨਹੀਂ ਗਈਆਂ।
ਨਾ ਭਾਈ, ਤੂੰ ਵਗ ਜਾਂਦੀ ਆ ਤੇਰੇ ਤਾਏ ਕੇ, ਮੈਂ ਤਾਂ ਦੇਖ ਬਾਹਰ ਅੰਦਰ ਇੱਧਰ ਵਗ ਜਾਂਦੀ ਆ ਪਿੰਡ 'ਚ, ਤੇ ਤੂੰ ਤੇਰੇ ਤਾਏ ਕੇ ਗੇਟ ਖੁੱਲਾ ਛੱਡ ਕੇ ਵਗ ਜਾਂਦੀ ਆ।
ਲੈ ਗੇਟ ਖੁੱਲਾ ਛੱਡ ਕੇ ਤਾਂ ਬੇਬੇ ਹੋਰ ਵੀ ਚੀਜ਼ਾਂ ਪਈਆਂ ਘਰੇ, ਫਿਰ ਐਂ ਤਾਂ ਸਾਰਾ ਕੁਛ ਹੀ ਚੋਰੀ ਕਰਕੇ ਲੈ ਜੇ ਅਗਲਾ, ਉਹ ਘਿਓ ਹੀ ਚੱਕਿਆ।
ਲੈ ਕੀ ਲੈ ਭਾਈ, ਕੀ ਪਤਾ ਹੁਣ ਆਪਣੀ ਹੋਰ ਵੀ ਕੋਈ ਚੀਜ਼ ਚੱਕੀ ਜਾਂਦੀ ਹੋਵੇ। ਹੁਣ ਆਪਾਂ ਘਿਓ ਵਰਤਣਾ ਸੀ, ਆਪਾਂ ਦੇਖ ਲਿਆ।
ਬੇਬੇ ਮੈਂ ਤਾਂ ਹੁਣ ਸਾਰੇ ਭਾਲ ਲਿਆ, ਹੁਣ ਕੀ ਕਰੀਏ? ਹੁਣ ਮਸਾਂ ਘਿਓ ਕਰਿਆ ਸੀਗਾ। ਚਲ ਐ ਕਿਤੇ ਡੱਬਾ ਮਹੀਨਾ ਧਰ ਕੇ ਭੁੱਲ ਗਈ ਹੋਵਾਂ, ਚਲ ਮੈਂ ਹੋਰ ਭਾਲ ਦਿਆਂਗੀ।
ਸਮਾਰ ਕੇ ਦੇਖ ਭਾਈ, ਅੰਦਰ ਅੰਦਰ ਹੀ ਹੋਊਗਾ।
ਬੇਬੇ ਮੇਰਾ ਤਾਂ ਸਿਰ ਦੁਖੀ ਜਾਂਦਾ, ਐ ਕਰਦੀ ਆਂ ਪਹਿਲਾਂ ਮੈਂ ਚਾਹ ਪੀਨੀ ਆ, ਚਾਹ ਪੀ ਕੇ ਭਾਲੂੰਗੀ।
ਚੰਗਾ, ਚਾਹ ਪੀ ਲੈ ਜਾ।
ਚੰਗਾ, ਹਜੇ ਨਾ ਕੁੱਟੀ ਸਮਾਨ, ਤੂੰ ਇੰਨੇ ਹੋਰ ਕੰਮ ਕਰ ਲੈ, ਕੋਈ ਸਬਜ਼ੀ ਸੂਜੀ ਚੀਰ ਲਾ
ਚੰਗਾ ਚੰਗਾ, ਮੈਂ ਤਾਂ ਉਧਰ ਕਿਹੜਾ ਪਸ਼ੂ ਦੇਖ ਕੇ ਆਉਣੀ ਆ ਭਾਈ।
ਜਾਂ ਦੇਖਿਆ।
ਮੇਰੀ ਮਾਂ ਨੇ ਘਿਓ ਤਾਂ ਮੈਨੂੰ ਦੇਤਾ, ਹੁਣ ਮੈਨੂੰ ਐਂ ਲੱਗਦਾ ਵੀ ਮੇਰੀ ਮਾਂ ਨਾਲ ਹਰਪ੍ਰੀਤ ਕਿਤੇ ਲੜੀ ਨਾ ਜਾਂਦੀ ਹੋਵੇ। ਮੈਂ ਤਾਂ ਫੋਨ ਲਾ ਕੇ ਵੀ ਨਹੀਂ ਪੁੱਛਿਆ ਉਹਨੂੰ, ਕਿਤੇ ਰਾਹ 'ਚ ਆਉਂਦੇ ਜਾਂਦੇ ਨੇ ਕਿਸੇ ਨੇ ਦੇਖ ਨਾ ਲਿਆ ਹੋਵੇ, ਕਿਤੇ ਦੱਸ ਨਾ ਦੇਵੇ ਹਰਪ੍ਰੀਤ ਨੂੰ ਕੋਈ ਵੀ ਕਿਤੇ ਘਿਓ ਲੈ ਗਈ ਤੁਹਾਡੀ ਕੁੜੀ, ਕਿਤੇ ਮੈਂ ਕਲੇਸ਼ ਕਰਕੇ ਬਹਿ ਜਾ ਮੇਰੀ ਮਾਂ ਨਾਲ। ਹੁਣ ਮੈਂ ਉਹਦੀ ਮਾਂ ਨੂੰ ਫੋਨ ਲਾ ਕੇ ਪੁੱਛਦੀ ਆ ਵੀ ਹਰਪ੍ਰੀਤ ਤੇਰੇ ਨਾਲ ਕਲੇਸ਼ ਤਾਂ ਨਹੀਂ ਕਰਦੀ, ਕਿਤੇ ਉਹਨੂੰ ਪਤਾ ਤਾਂ ਨਹੀਂ ਲੱਗ ਗਿਆ ਵੀ ਘਿਓ ਲੈ ਗਈ ਉਹ। ਤੇ ਬਾਈ ਨੂੰ ਫੋਨ ਲਾਉਣੀ ਆ, ਪੁੱਛਦੀ ਆ ਵੀ ਬੇਬੇ ਨਾਲ ਲੜੀ ਤਾਂ ਨਹੀਂ ਜਾਂਦੀ ਹਰਪ੍ਰੀਤ। ਹੈਲੋ,
ਸਤਿ ਸ੍ਰੀ ਅਕਾਲ ਭੈਣੇ।
ਸਤਿ ਸ੍ਰੀ ਅਕਾਲ ਬਈ, ਕਿਵੇਂ ਆ ਬਈ?
ਹਾਂ ਭੈਣੇ ਠੀਕ ਹੈ, ਆਪਣਾ ਪਰਿਵਾਰ ਠੀਕ ਹੈ ਭੈਣੇ?
ਹਾਂ ਬਈ ਵਧੀਆ, ਤੁਸੀਂ ਦੱਸੋ?
ਹਾਂ ਠੀਕ ਹੈ ਭੈਣੇ ਸਾਰੇ। ਕਿਵੇਂ ਭੈਣੇ ਫੋਨ ਲਾਇਆ ਸੀਗਾ?
ਬਈ ਮੈਂ ਚਾਰ ਕਿੱਲੋ ਬੇਬੇ ਨੇ ਮੈਨੂੰ ਘਿਓ ਲੈ ਕੇ ਦਿੱਤਾ ਸੀ।
ਅੱਛਾ, ਬੇਬੇ ਨੂੰ ਚਾਰ ਕਿਲੋ ਘਿਓ ਤੈਨੂੰ ਵੀ ਦੇਤਾ ਸੀਗਾ ਭੈਣੇ?
ਹਾਂ ਬਈ ਮੈਨੂੰ ਦਿੱਤਾ ਸੀ, ਮੈਂ ਤਾਂ ਇਹ ਪੁੱਛਦੀ ਸੀ ਹਰਪ੍ਰੀਤ ਤਾਂ ਨਹੀਂ ਲੜਦੀ ਸੀ?
ਲੈ ਹਰਪ੍ਰੀਤ ਨੇ ਤਾਂ ਕੀ ਲੜਨਾ ਹੈ, ਉਹ ਚਾਰ ਕਿਲੋ ਦਾ ਭੈਣੇ ਘਿਓ ਤੈਨੂੰ ਦੇਤਾ, ਲੈ ਚਾਰ ਕਿਲੋ ਦਾ ਪਨੀਰੀ ਰਲਾਉਣ ਨੂੰ ਤਿਆਰ ਹੋਈਆਂ ਪਈਆਂ, ਚਾਰ ਕਿਲੋ ਦੀ ਪਨੀਰੀ ਰਲਾਉਣੀ ਆ ਸਮਾਂ ਦੀ।
ਅੱਛਾ, ਚਾਰ ਕਿੱਲੋ ਹੋਰ ਵੀ ਪਿਆ ਬਈ?
ਹਾਂ ਭੈਣੇ, ਜੇ ਹੋਊਗਾ ਫੇਰ ਹੀ ਰਲਾਉਣੀਆਂ, ਨਾਲੇ ਵਧੀਆ ਕਰਿਆ ਹਨਾ ਤੈਨੂੰ ਚਾਰ ਕਿਲੋ ਘਿਓ ਦੇਤਾ, ਨਹੀਂ ਤਾਂ ਇਹ ਤੂੰ ਨਾ ਨਾ ਲੈ ਕੇ ਜਾਂਦੀ ਲੈ ਤਾਂ ਅੱਠ ਕਿਲੋ ਹੀ ਰਲਾ ਕੇ ਲੈ ਬਹਿ ਜਾਂਦੀਆਂ, ਤੇ ਨਾਲੇ ਮਗਰੋਂ ਬਿਮਾਰ ਹੋਈ ਜਾਂਦੀਆਂ ਨੇ, ਫਿਰ ਦਵਾਈਆਂ ਮੈਂ ਦਵਾਈ ਜਾਂਦਾ ਭੈਣੇ ਇਹਨਾਂ ਨੂੰ।
ਚੱਲ ਫੇਰ ਤਾਂ ਵਧੀਆ ਬਈ। ਹਾਂ ਸਹੀ ਗੱਲ ਆ ਬਈ ਤੇਰੀ।
ਹੋਰ ਭੈਣੇ ਇਹ ਕਿਹੜਾ ਕਿਸੇ ਦੀ ਮੰਨਦੀਆਂ ਨੇ। ਚੱਲ ਵਧੀਆ ਹੋਇਆ ਤੈਨੂੰ ਬੇਬੇ ਨੇ ਚਾਰ ਕਿਲੋ ਘਿਓ ਦਿੱਤਾ, ਤਾਂ ਬਾਹਲੀ ਵਧੀਆ ਗੱਲ ਦੱਸੀ ਤੂੰ ਮੈਨੂੰ।
ਹਾਂ ਬਈ ਵਧੀਆ ਹੋਇਆ, ਸਹੀ ਗੱਲ ਆ ਬਈ।
ਤੇ ਭੈਣੇ ਹੋਰ ਸਾਰੇ ਠੀਕ ਆ ਆਪਣਾ ਪਰਿਵਾਰ ਆ?
ਹਾਂ ਹਾਂ ਬਈ ਵਧੀਆ।
ਤੇ ਬਸ ਭੈਣੇ ਐਂ ਦੱਸਣ ਵਾਸਤੇ ਹੀ ਫੋਨ ਕਰਿਆ ਸੀਗਾ ਮੈਨੂੰ?
ਹਾਂ ਬਈ ਮੈਂ ਤਾਂ ਹੀ ਪੁੱਛਦੀ ਸੀ ਵੀ ਕਿਤੇ ਹਰਪ੍ਰੀਤ ਬੇਬੇ ਨਾਲ ਲੜੀ ਨਾ ਜਾਂਦੀ ਹੋਵੇ।
ਲੈ ਲੈ ਕਾਹਦੇ ਵਾਸਤੇ ਲੜੂਗੀ, ਸੁੱਖ ਨਾਲ ਆਪਣੇ ਇੰਨਾ ਦਾ ਘਿਓ ਹੁੰਦਾ ਹੈਗਾ, ਲੜਾਈ ਲੜੂਈ ਕੋਈ ਨਹੀਂ ਹੁੰਦੀ ਆਪਣੇ ਘਿਓ ਪਿੱਛੇ, ਇਹੀ ਜੀ ਕਿਹੜੀ ਗੱਲ ਹੈਗੀ।
ਠੀਕ ਹੈ ਬਈ, ਮੈਂ ਤਾਂ ਹੀ ਪੁੱਛਦੀ ਸੀ।
ਨਾ ਭੈਣੇ ਇਹੀ ਜੀ ਤਾਂ ਕੋਈ ਗੱਲ ਨਹੀਂ। ਹੋਰ ਭੈਣੇ ਦੱਸ ਕੋਈ ਗੱਲਬਾਤ ਨਵੀਂ ਤਾਜੀ?
ਬਸ ਬਈ ਠੀਕ ਹੈ, ਵਧੀਆ।
ਹਾਂ, ਸਾਰਾ ਪਰਿਵਾਰ ਠੀਕ ਹੈ ਭੈਣੇ?
ਹਾਂ ਹਾਂ ਬਈ, ਵਧੀਆ ਵਧੀਆ।
ਤੇ ਬੇਬੇ ਨੂੰ ਤਾਂ ਨਹੀਂ ਕੁਛ ਨਹੀਂ ਹਰਾਉਣਾ, ਕੋਈ ਗੱਲਬਾਤ ਦੱਸਣੀ ਹੋਵੇ ਭੈਣੇ?
ਚੱਲ ਬੇਬੇ ਨਾਲ ਬਈ ਹੱਥ ਨੇ ਜੇ ਗੱਲ ਕਰਾ ਦੀ ਤੂੰ।
ਹਾਂ ਭੈਣੇ, ਕੋਈ ਗੱਲ ਨਹੀਂ, ਆਥਣੇ ਮੈਂ ਗੱਲ ਕਰਾ ਦੂੰਗਾ ਤੇਰੀ।
ਚੰਗਾ ਬਈ।
ਹਾਂ ਠੀਕ ਹੈ ਭੈਣੇ, ਸਤਿ ਸ੍ਰੀ ਅਕਾਲ ਭੈਣੇ।
ਸਤਿ ਸ੍ਰੀ ਅਕਾਲ ਬਈ। ਚੱਲ ਬਾਈ ਨੇ ਤਾਂ ਕਹਿਤਾ ਵੀ ਚੱਲ ਵਧੀਆ ਕੀਤਾ, ਕਿਉਂ ਵਧੀਆ ਲੈ ਗਈ। ਚੱਲ ਚਾਰ ਕਿੱਲੋ ਹੋਰ ਪਿਆ, ਆਪੇ ਹਰਪ੍ਰੀਤ ਹੋਣੀ ਹੋਰ ਲਾ ਲੈਣਗੀਆਂ।
ਸਾਰੇ ਭਾਲ ਭਾਲ ਕੇ ਥੱਕ ਗਈ। ਪਾਏ ਤੁਸੀਂ ਨੀਰਾ?
ਉਹ ਭੈਣ ਦਾ ਫੋਨ ਆਇਆ ਸੀਗਾ, ਤੂੰ ਕੀ ਭਾਲੀ ਜਾਨੀ ਐ?
ਮੈਂ ਕੀ ਭਾਲੀ ਜਾਨੀ ਆ, ਮੈਨੂੰ ਤਾਂ ਦੋ ਘੰਟੇ ਹੋ ਗਏ ਲੱਗੀ ਨੂੰ, ਜਦੋਂ ਦਾ ਸਮਾਨ ਲੈ ਕੇ ਆਈਆਂ ਆ ਉਦੋਂ ਦਾ ਭਾਲੀ ਜਾਨੀ ਆ, ਕਿਉਂ ਨਹੀਂ ਤੇ ਆਉਂਦਾ?
ਘਿਓ ਨਹੀਂ ਸੀ ਉਹਨਾਂ?
ਚਾਰ ਕਿਲੋ ਪੱਕਾ ਗਿਆ ਸੀ ਡੱਬੇ 'ਚ, ਐ ਨਹੀਂ ਪਤਾ ਕਿੱਥੇ ਧਰਤਾ।
ਉਹ ਲੈ ਸੁੱਖ ਨਾਲ ਆਪਣੇ ਕਿੰਨਾ ਦਾ ਘਿਓ ਹੈਗਾ ਘਰ ਦਾ ਹਨਾ।
ਹਾਂ।
ਉਹ ਭੈਣ ਨੇ ਮੇਰੇ ਨਾਲ ਹੁਣ ਗੱਲ ਕਰੀ ਸੀਗੀ ਫੋਨ ਤੇ, ਅਕੇ ਲੈ ਚਾਰ ਕਿਲੋ ਘਿਓ ਮੈਨੂੰ ਬੇਬੇ ਨੇ ਦੇਤਾ ਸੀਗਾ, ਅਕੇ ਹਰਪ੍ਰੀਤ ਨੇ ਕੁਛ ਕਿਹਾ। ਉਹ ਮਹਾਲਾ ਵਧੀਆ ਕਰਿਆ, ਅੱਠ ਕਿਲੋ ਘਿਓ ਸੀਗਾ, ਚਾਰ ਕਿਲੋ ਭਾਈ ਤੈਨੂੰ ਦੇਤਾ, ਚਾਰ ਕਿਲੋ ਦੀ ਮਹਾਲਾ ਮੂਈ ਰਲਾਉਣ ਨੂੰ ਤਿਆਰ ਹੋਈਆਂ ਖੜੀਆਂ ਤਾਂ।
ਨਾ ਤੈਨੂੰ ਕਿਹਨੇ ਕਹਿੰਦਾ ਅੱਠ ਕਿਲੋ ਕਿਹਾ ਸੀ? ਚਾਰ ਕਿਲੋ ਕਿਹੜੀ ਭੈਣ ਨੂੰ ਦੇਤਾ, ਕਦੋਂ ਲੈ ਗਈ?
ਫੋਨ ਕਰਿਆ ਸੀਗਾ ਮੈਨੂੰ ਤਾਂ ਸੀਮਾ ਭੈਣ ਨੇ, ਜੇ ਬੇਬੇ ਨੂੰ ਫੜਾਇਆ ਹੋਊ ਕਿ ਫੇਰ ਹੀ ਵਿਚਾਰੀ ਨੇ ਕਿਹਾ ਉਹਨੇ।
ਠੀਕ ਹੈ ਠੀਕ ਹੈ, ਸੀਮਾ ਤਾਂ ਹੀ ਝੋਲਾ ਲੈ ਕੇ ਜਦੋਂ ਮੈਂ ਸਮਾਨ ਲੈ ਕੇ ਆਈ ਹਾਂ, ਸੀਮਾ ਮੂਰਲੀ ਬਾਰੀ ਚੜੀ ਬੱਸ ਦੀ। ਮੈਂ ਬੇਬੇ ਨੂੰ ਆ ਕੇ ਪੁੱਛਿਆ ਵੀ ਬੇਬੇ ਸੀਮਾ ਤਾਂ ਨਹੀਂ ਆਈ? ਬੇਬੇ ਮੇਰੇ ਕੋਲੇ ਮੰਨੀ ਨਹੀਂ, ਕਹਿੰਦੀ ਨਾ ਨਾ ਭਾਈ, ਘੰਟੇ 'ਚ ਸੀਮਾ ਕਿੱਥੋਂ ਆ ਗਈ? ਜਿਹੜਾ ਘਿਓ ਸੀ, ਘਿਓ ਬੇਬੇ ਨੇ ਮੈਥੋਂ ਚੋਰੀਓਂ ਚੱਕ ਕੇ ਸੀਮਾ ਨੂੰ ਫੜਾਤਾ। ਘਿਓ ਹੀ ਚਾਰ ਕਿਲੋ ਸੀ ਨਾ, ਤੈਨੂੰ ਕੌਣ ਕਹਿੰਦਾ ਅੱਠ ਕਿਲੋ?
ਘਿਓ ਹੀ ਚਾਰ ਕਿਲੋ ਸੀਗਾ?
ਹਾਂ।
ਉਹ ਮੈਂ ਤਾਂ ਭੈਣ ਨੂੰ ਇਹ ਗੱਲ ਕਹੀ ਐ, ਮੈਂ ਕਿਹਾ ਅੱਠ ਕਿਲੋ ਘਿਓ ਹੋਊਗਾ, ਚਾਰ ਤੈਨੂੰ ਤਾਂ ਚਾਰ ਦੀ ਮੈਂ ਮੂਈ ਰਲਾਈ ਜਾਂਦੀਆਂ ਨੇ ਇਹ।
ਐਂ ਕਰ ਬੇਬੇ ਨੂੰ ਲਿਆ ਸੱਦ ਕੇ, ਬੇਬੇ ਗਈ ਐ ਤਾਏ ਕੇ ਘਰੇ ਕੜਾਹੀ ਚੱਕਣ, ਬੇਬੇ ਨੂੰ ਬੋਲ ਮਾਰ ਹੁਣੇ ਹੁਣ ਆ ਜਾ। ਕਿਉਂ ਐਵੇਂ ਢੰਗ ਕਰਦੀ ਫਿਰਦੀ ਐ? ਜਦੋਂ ਕਿਉਂ ਕੁੜੀ ਨੂੰ ਦੇਤਾ ਚੋਰੀਓਂ, ਕਿਉਂ ਪਾ- ਉਹ ਪੋਚੇ ਮਾਰਦੀ ਐ?
ਉਹ ਕਿਉਂ ਤੂੰ ਕਮਲੀ ਹੋਈ ਐ?
ਚਾਹਦਾ ਤੂੰ ਸੱਦ ਲੈ, ਜੇ ਮੈਂ ਤਾਏ ਕੇ ਘਰੇ ਬਾਗੀ ਮੇਰੀ ਹੋ ਜੂ ਲੜਾਈ। ਬੋਲ ਮਾਰ ਬੇਬੇ ਨੂੰ।
ਸੱਦ ਤਾਂ ਮੈਂ ਲਿਆਉਂਗਾ।
ਆ ਕੰਧੋਂ ਤੁਸੀਂ ਬੋਲ ਮਾਰ ਦੇ।
ਉਹ ਸੁੱਖ ਸੁੱਖ ਨਾਲ ਆਪਣੇ ਬਥੇਰਾ ਘਿਓ ਐ, ਚਾਰ ਕਿਲੋ ਘਿਓ ਆਪਣੇ ਘਰੀ ਹੋਊਗਾ, ਕਿਧਰੇ ਨਹੀਂ ਗਿਆ।
ਤੂੰ ਮਾਰ ਮਾਰ ਬੇਬੇ ਨੂੰ ਬੋਲ ਮਾਰ। ਬੇਬੇ ਨਾ ਮੈਂ ਕਰਦੀ ਆ ਹੁਣੀ ਵੀ ਮੈਨੂੰ ਕਿਉਂ ਉਹੀ ਗੱਲ ਪਾਗਲ ਬਣਾਈ ਜਾਨੀ ਐ? ਮੈਂ ਤਾਂ ਸਮਾਨ ਮੰਗਾ ਲਿਆ, ਕਿਉਂ ਚੱਕ ਕੇ ਕੁੜੀ ਨੂੰ ਫੜਾਤਾ। ਬੇਬੇ ਨਾਲ ਇਹ ਗੱਲ ਕਰਦੀ ਆ ਵੀ ਕਿਉਂ ਮੈਨੂੰ ਐਂ ਦੱਸ ਸੀਮਾ ਨੂੰ ਦਿੱਤਾ ਕਦੋਂ ਐ? ਸੀਮਾ ਤਾਂ ਅੱਜ ਹੀ ਸੀ ਫਿਰ ਬਾਰੀ ਚੜਦੀ ਮੂਰਲੀ ਬੱਸ ਦੀ, ਜਮਾ ਅੱਜ ਹੀ ਲੈ ਕੇ ਗਈ ਐ। ਆ ਜਾਣ ਦੇ ਬੇਬੇ ਨਾਲ ਤਾਂ ਮੈਂ ਕਰਦੀ ਆ ਗੱਲ।
ਉਹ ਕੀ ਕੰਮ ਹੋ ਗਿਆ? ਮੁੰਡੇ ਨੇ ਜਰਕਦੇ ਨੇ ਬੋਲ ਮਾਰਿਆ, ਕਹਿੰਦਾ ਬੇਬੇ ਜਰਕਦੇ ਨੇ ਆ ਜਾ। ਬੂ ਕਿਤੇ ਪਤਾ ਤਾਂ ਨਹੀਂ ਲੱਗ ਗਿਆ? ਬੂ ਕਿਤੇ ਮੈਨੂੰ ਤਾਂ ਕਿਤੇ ਗਾਲਾਂ ਨੂੰ ਥਾਂ ਹੋ ਗਿਆ ਹੋਵੇ। ਚੱਲ ਦੇਖੀ ਜਾਊ। ਹਾਂ ਖੜੀ ਆ ਕੁੜੇ, ਕਿਵੇਂ ਭਾਈ ਆਏ ਖੜੀਆਂ ਮੂਰੇ ਹੋਈ ਮੇਰੇ?
ਮੂਰੀ ਖੜਾ ਬੇਬੇ, ਪਹਿਲਾਂ ਮੈਨੂੰ ਐਂ ਦੱਸ ਸੀਮਾ ਕਦੋਂ ਆਈ ਸੀ?
ਸੀਮਾ ਤਾਂ ਭਾਈ ਅੱਜ ਹੀ ਆਈ ਸੀ।
ਤੇ ਮੇਰੇ ਕੋਲੇ ਤੂੰ ਮੁੱਕਰ ਗਈ। ਮੈਂ ਤੈਨੂੰ ਆਖਿਆ ਬੇਬੇ ਮੂਰਲੀ ਬਾਰੀ ਮੈਨੂੰ ਐ ਲੱਗਾ ਜਿਵੇਂ ਸੀਮਾ ਚੜੀ ਹੁੰਦੀ ਐ, ਤੇ ਕਿਉਂ ਫਿਰ ਸੀਮਾ ਨੂੰ ਦੇਤਾ ਤੈਂ?
ਨਾ ਭਾਈ, ਕਿਉਂ ਮਾਤਾ ਉਹਨੂੰ ਉਹ ਪਿੰਡ ਚੋਂ ਦਵਾਇਆਗਾ ਮੁੱਲ। ਉਹ ਕਹਿੰਦੀ ਬੇਬੇ ਮੈਨੂੰ ਘਿਓ ਦਵਾ ਦੇ ਚਾਰ ਕਿਲੋ, ਤੇ ਮੈਂ ਪਿੰਡ ਚੋਂ ਦਵਾਤਾ।
ਅੱਛਾ, ਸੀਮਾ ਆਈ, ਸੀਮਾ ਪਿੰਡ ਚੋਂ ਘਿਓ ਚਾਰ ਕਿਲੋ ਲੈ ਕੇ ਤੇ ਬੱਸ ਚੜ ਗਈ।
ਹਾਂ ਭਾਈ ਸੀ, ਹਾਂ ਪੈਸੇ ਭਾਈ ਆਪਦੇ ਦੇਗੀ ਤੇ ਘਿਓ ਲੈ ਗਈ ਆਪਦਾ।
ਚੱਲ ਬੇਬੇ ਆ ਜਾ ਮੇਰੇ ਨਾਲ ਚੱਲ ਪਿੰਡ ਚ, ਕਿਹਨੂੰ ਦਬਾਇਆ ਮੈਨੂੰ ਲੈ ਕੇ ਚੱਲ।
ਪਿੰਡ ਚ ਭਾਈ ਹੁਣ ਮੈਂ ਤੈਨੂੰ ਕੀ ਤਾਂ ਭਾਈ ਮੂੰਹ ਤੇ ਲਈ ਫਿਰ ਆ ਭਾਈ ਮੈਂ ਘਿਓ ਦਬਾਤਾ ਕੁੜੀ ਨੂੰ, ਹੁਣ ਤੂੰ ਮੇਰੇ ਵਾਲੇ ਅੰਤਰੇ ਲੈਣੀ ਐ।
ਅੰਤਰੇ ਤਾਂ ਮੈਂ ਤੇਰੇ ਮੰਜਕਰੀ ਲਾਉਂਗੀ ਬੇਬੇ, ਸਿੱਧੀ ਸਿੱਧੀ ਮੰਨ ਜਾ ਵੀ ਤੈਥੋਂ ਚੋਰੀਓਂ ਮੈਂ ਆਪਦੀ ਕੁੜੀ ਨੂੰ ਕਿਉਂ ਦਿੱਤਾ ਹੈ?
ਫਿਰ ਭਾਈ ਚੱਲ ਦਿੱਤਾ ਫਿਰ ਤੇਰੇ ਮਗਰੀ ਸਹੀ ਕਦੋਂ ਭਾਈ ਤੂੰ ਸੈਂਤ ਨਹੀਂ ਦਿੰਦੀ, ਫਿਰ ਭਾਈ ਮੈਨੂੰ ਚੋਰੀ ਵੀ ਕਰਨੀ ਪੈਂਦੀ ਐ।
ਕਿਉਂ ਚੋਰੀ ਕਰੀ ਫਿਰ? ਮੇਰੀ ਕਿਉਂ ਭਕਾਈ ਕਰਾਈ? ਨਾਲੇ ਮੈਂ ਸਮਾਨ ਲੈਣ ਗਈ, ਨਾਲੇ ਲੱਕੜਾਂ ਬਾਲਣਾ ਧਰੀਆਂ ਨੇ, ਕੜਾਈਆਂ ਨੂੰ ਤੁਰੀ ਫਿਰਦੀ ਐ, ਕਿਉਂ ਟੰਗ ਕਰਦੀ ਐ ਫਿਰ?
ਢੰਗ ਭਾਈ ਫਿਰ ਕਰਨੇ ਪੈਂਦੇ ਨੇ, ਸਾਰਾ ਕੁਛ ਹੀ ਕਰਨਾ ਪੈਂਦਾ। ਫਿਰ ਤੂੰ ਇੰਨਾ ਚਿਰ ਕਿਤੇ ਜਾਂਦੀ ਨਹੀਂ ਸੀ, ਫਿਰ ਤੈਨੂੰ ਤਾਂ ਟਾਲਿਆ, ਤਾਂ ਕੁੜੀ ਨੂੰ ਸੱਦਿਆ, ਫਿਰ ਉਹਨੂੰ ਘਿਓ ਚਕਾਇਆ ਮੈਂ।
ਨਾ ਫਿਰ ਜੇ ਤੇਰੀ ਧੀ ਪੰਜੀਰੀ ਖਾਊਗੀ ਤੇ ਜੇ ਨੂੰਹ ਖਾ ਲੈਂਦੀ ਫਿਰ ਕੀ ਉਹ ਫਰਕ ਪੈਂਦਾ ਸੀ?
ਕੁੜੀ ਦਾ ਤਾਂ ਭਾਈ ਪ੍ਰੈਸ਼ਰ ਹੋਇਆਗਾ ਵਿਚਾਰੀ ਦਾ, ਤਾਂ ਉਹਨੂੰ ਘਿਓ ਦਿੱਤਾਗਾ। ਹੋਰ ਅੱਗੇ ਕੀ ਆਪਾਂ ਉਹਨੂੰ ਰੋਜ਼ ਹੀ ਦਿੰਦੇ ਸੀ।
ਅੱਛਾ, ਆਹ ਗੱਲ ਵਧੀਆ ਬੇਬੇ, ਐਂ ਕਰਿਆ ਕਰੋ ਧੀਆਂ ਖਾਤਰ ਚੋਰੀ ਕਰਕੇ ਨਾ, ਐਂ ਕਰੀ ਤੇਰੀ ਧੀ ਨੂੰ ਘਰ ਦੇ ਦੀ ਸਾਰਾ, ਸਾਰਾ ਘਰ ਪੱਟ ਦੀ, ਸਾਰਾ ਘਰ ਚੋਰੀਓਂ ਫੜਾ ਦੇ ਤੇਰੀ ਕੁੜੀ ਨੂੰ ਝੋਲੇ ਭਰ ਭਰ।
ਕਿਉਂ ਕਿਉਂ ਭਾਈ ਆ ਸਾਰਾ ਘਰ ਡਾਣੂਗੇ ਭਾਈ, ਉਹਨਾਂ ਦੇ ਕੀ ਕੁਛ ਹੈ ਹੀ ਨਹੀਂ ਗਾ, ਰੱਬ ਦਾ ਸਾਰਾ ਕੁਛ ਹੈ।
ਹਾਂ, ਐਂ ਕਹਿ ਦੇ ਤੇਰੀ ਕੁੜੀ ਨੂੰ, ਤੇਰੀ ਕੁੜੀ ਨੂੰ ਐਂ ਕਹਿ ਦੇ ਭਾਈ ਕੈਂਟਰ ਜਾਂ ਕੋਈ ਉਹ ਕਰਾ ਲਿਆ, ਟਰੱਕ ਕਰਾ ਲਿਆ, ਸਾਰਾ ਸਮਾਨ ਧਰ ਦੇ ਘਰ ਦਾ ਤੇਰੀ ਕੁੜੀ ਵਾਸਤੇ।
ਜੇ ਘਿਓ ਦੇ ਤਾਂ ਫੇਰ ਕਿੰਨੀ ਕੁ ਗੱਲ ਹੈ। ਕਿਉਂ ਧਰਦੇ ਆ ਭਾਈ ਸਮਾਨ, ਕਿਹੜੀ ਕੋਈ ਚੀਜ਼ ਹੁੰਦੀ ਆ ਉਹੀ ਜਿਹੀ ਦਿੰਦੇ ਆ, ਕਹੀ ਜੀ ਕੋਈ ਰੱਬ ਲੱਗਦੀ ਹੈਗੀ।
ਹਾਂ, ਫਿਰ ਤੂੰ ਸਿੱਧਾ ਦੱਸ ਦਿੰਦੀ ਮੈਨੂੰ, ਉਹਦੀ ਕਹਿ ਦਿੰਦੀ ਭਾਈ ਮਾਨਸਾ ਨਾ ਜਾ, ਘਿਓ ਤਾਂ ਮੈਂ ਉਹਨੂੰ ਦੇਣਾਗਾ ਆਪਣੀ ਨੂੰ ਸੀਮਾ ਨੂੰ।
ਤੂੰ ਮੰਨਦੀ ਨਹੀਂ ਸੀ ਭਾਈ, ਮੈਨੂੰ ਪਤਾ ਤੂੰ ਜਮਾਂ ਨੀ ਦਿੰਦੀ, ਤੂੰ ਕਲੇਸ਼ ਕਰਦੀ ਮੇਰੇ ਨਾਲ, ਦੇਣ ਨਹੀਂ ਸੀ ਦਿੰਦੀ। ਕਿਉਂ ਮੈਂ ਕੁੜੀ ਨੂੰ ਜ਼ਮਾਨ ਫੜਾਈ ਬੈਠੀ ਸੀ।
ਨਾ ਹੁਣ ਤਾਂ ਫਿਰ ਕਲੇਸ਼ ਹੋਈ ਨਹੀਂ ਹੋਣਾ, ਸੱਦ ਤੇਰੇ ਮੁੰਡੇ ਨੂੰ, ਮੇਰੇ ਮੂੰਹ ਤੇ ਕਹਿਣਾ ਕਿ ਅੱਠ ਕਿਲੋ ਘਿਓ ਸੀ ਤੁਹਾਡੇ ਕੋਲੇ, ਆ ਜਾ ਬੋਲ ਮਾਰਨੀਆਂ ਆਪ ਉੱਥੇ ਹੀ ਖੜ ਗਿਆ ਤੂੰ।
ਆ ਜਾ ਭਾਈ ਫੇਰ ਤੂੰ ਭਾਈ ਉਦੋਂ ਦੱਸਤਾ ਭਾਈ ਇਹਦੇ ਕੋਲੇ ਜੇ ਤੈਨੂੰ
ਹਾਂ, ਆਹ ਦੇਖ ਲੈ, ਆਹ ਦੇਖ ਲੈ, ਆਹ ਮੰਨ ਗਈ ਬੇਬੇ ਵੀ ਹਾਂ ਸੀਮਾ ਨੂੰ ਦਿੱਤਾ ਘਿਓ, ਜਿਹੜਾ ਚਾਰ ਕਿਲੋ ਘਿਓ ਸੀ ਬੇਬੇ ਨੇ ਚੱਕ ਕੇ ਸੀਮਾ ਨੂੰ ਫੜਾਤਾ।
ਕੀ ਗੱਲ ਹੋ ਗਈ? ਉਹ ਤਾਂ ਮੈਂ ਤੈਨੂੰ ਦੱਸੀ ਜਾਣਾ ਵੀ ਚਾਰ ਕਿਲੋ ਭੈਣ ਨੂੰ ਦਿੱਤਾ ਹੈ ਕਿ ਫਿਰ ਕੀ ਗੱਲ ਹੈ?
ਤੇ ਫਿਰ ਅੱਠ ਕਿਲੋ ਕਿਹੜਾ ਘਿਓ ਹੀ ਚਾਰ ਕਿਲੋ ਸੀ?
ਜੇ ਭਾਈ ਤੇਰੇ ਕੋਲ ਕੁੜੀ ਨੇ ਫੋਨ ਕਰ ਲਿਆ ਭਾਈ ਤੂੰ ਵੀ ਜਮਾ ਸਾਮੀ ਗੱਲ ਹੀ ਦੱਸਤੀ, ਤੂੰ ਉਦੋਂ ਭਾਈ ਅੱਗ ਤੇ ਫੂਸ ਪਾ ਦਿੰਨਾਗਾ।
ਬੇਬੇ ਮੈਨੂੰ ਕਿਹੜਾ ਦੱਸਿਆ ਸੀਗਾ ਵੀ ਉਹੀ ਚਾਰ ਕਿਲੋ ਕੋ ਹੈ?
ਹਾਂ ਠੀਕ ਹੈ,
ਉਹ ਮੈਂ ਕਿਹਾ ਅੱਠ ਕਿਲੋ ਕੋ ਹੈ, ਮੈਂ ਕਿਹਾ ਚਾਰ ਕਿਲੋ ਆਪਣੇ ਘਰੇ ਦੇ ਗਿਆ, ਚਾਰ ਮੈਂ ਕਿਹਾ ਭੈਣ ਨੂੰ ਦਿੱਤਾ ਗਿਆ।
ਤੇਰੀ ਮਾਂ ਨੇ ਨਾ, ਮੈਂ ਤੈਨੂੰ ਦੱਸਾਂ, ਚੋਰੀਓਂ ਦਿੱਤਾ ਸੀਮਾ ਨੂੰ ਚਾਰ ਕਿਲੋ ਘਿਓ, ਮੈਨੂੰ ਤਾਂ ਚਾਰ ਕਿਲੋ ਘਿਓ ਚਾਹੀਦਾ, ਕਿਤੋਂ ਮਰਜ਼ੀ ਲਿਆ ਕੇ ਦੇ, ਜਿੰਨੇ ਚਿਰ ਮੈਂ ਪੰਜੀਰੀ ਨਹੀਂ ਰਲਾਉਂਦੀ ਮੈਂ ਤਾਂ ਡੱਕਾ ਨਹੀਂ ਤੋੜਦੀ ਜਮਾ।
ਫੇਰ ਭਾਈ ਤੂੰ ਮੈਨੂੰ ਪੁੱਛ ਲੈਂਦਾ ਨਾ। ਦੇਖ ਲੈ ਭਾਈ ਤੂੰ ਮੈਨੂੰ ਤਾਂ ਪੁੱਛ ਲੈਂਦਾ ਵੀ ਬੇਬੇ ਕਿਉਂ ਹੋਰ ਹੈਗਾ ਕਿ ਨਾ ਹੈਗਾ, ਤੂੰ ਪਹਿਲਾਂ ਮੇਰੇ ਨਾਲ ਤਾਂ ਰਾਏ ਕਰ ਲੈਂਦਾ, ਫੇਰ ਦੱਸ ਦਿੰਦਾ ਇਹਨੂੰ।
ਬੇਬੇ ਤੂੰ ਕਿਉਂ ਕਮਲੀ ਹੋਈ ਐ? ਵਧੀਆ ਹੋ ਗਿਆ ਤਾਂ ਸਮਾਂ ਦੀ। ਉਹ ਪੰਜੀਰੀ ਰਲਾ ਰਲਾ ਕੇ ਤੁਸੀਂ ਐਵੇਂ ਬਿਮਾਰ ਹੋ ਜਾਂਦੀਆਂ। ਮੈਂ ਕੋਈ ਘਿਓ ਘੂ ਨਹੀਂ ਲਿਆ ਕੇ ਦਿੰਦਾ ਇਹਨੂੰ, ਆਪੀ ਤੁਰੀ ਫਿਰਨ ਦੇ ਇਹਨੂੰ।
ਇਹ ਤਾਂ ਲੈ ਹੁਣ ਭਾਈ ਦੇਖ ਲੈ, ਹੁਣ ਦੇਖ ਆਕੜਾ ਕਰਦੀ ਐ, ਐ ਨੀ ਪਤਾ ਉੱਥੇ ਰੁੱਸ ਕੇ ਪਾਈ ਜੇ ਕੰਮ ਦਾ ਡੱਕਾ ਨਾ ਤੋੜੇ।
ਬੇਬੇ ਸਾਰੇ ਪੰਗੇ ਤੂੰ ਹੀ ਕਰਦੀ ਐ। ਹੁਣ ਜੇ ਇਹ ਰੁੱਸੂਗੀ ਤਾਂ ਤੇਰੇ ਕਾਰਨ ਹੀ ਰੁੱਸੂਗੀ, ਫਿਰ ਮੈਨੂੰ ਉਹਨੂੰ ਘਿਓ ਲਿਆ ਕੇ ਦੇਣਾ ਪਊਗਾ।
ਚੱਲ ਦੇਖੀ ਜਾਊ ਭਾਈ, ਜੇ ਤਾਂ ਬਾਹਲਾ ਕਰਿਆ ਤਾਂ ਕਿਉਂ ਲਿਆ ਦਿਆਂਗੇ, ਨਹੀਂ ਐਵੇਂ ਨਾ ਲਿਆ ਕੇ ਦੇਈ। ਬਥੇਰਾ ਭਾਈ ਬਾਹਲੀ ਭਾਰੀ ਹੋਈ ਜਾਂਦੀ ਐ, ਫਿਰ ਕੰਮ ਨੀ ਬਣਨਾ, ਇੱਥੋਂ ਪੋਚੇ ਨੀ ਲੱਗਣੇ ਇਹ ਤੋਂ।
ਕੋਈ ਨਹੀਂ ਬੇਬੇ, ਮੈਂ ਮਨਾਉਣਾ ਇਹਨੂੰ, ਐ ਨਹੀਂ ਮੰਨਦੀ ਇਹ।